ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਗੋਸਲ ਨੌਜਵਾਨ ਭਾਰਤ ਸਭਾ ਕਨੀਓਂ ਚੌਥਾ ਦਸਤਾਰ ਮੁਕਾਬਲਾ ਕਰਾਇਆ ਗਿਆ, ਜੋ ਕਿ ਉਹਦੇ ਵਿੱਚ 8 ਤੋਂ 12 ਸਾਲ ਦੇ ਵਿੱਚ 22 ਬੱਚਿਆਂ ਨੇ ਭਾਗ ਲਿੱਤਾ ਤੇ 13 ਤੋਂ 18 ਸਾਲ ਦੇ ਵਿੱਚ 10 ਬੱਚਿਆਂ ਨੇ ਭਾਗ ਲਿੱਤਾ ਜੀ। ਤੇ ਉਹਦੇ ਵਿੱਚ ਨੌਜਵਾਨ ਭਾਰਤ ਸਭਾ ਨੇ ਕਰਾਇਆ ਸੀ ਜੀ ਦਸਤਾਰ ਮੁਕਾਬਲਾ ਜੀ, ਤੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਜੀ ਵੱਧ ਚੜ੍ਹ ਕੇ। ਤੇ ਉਹਦੇ ਵਿੱਚ ਸਾਡੇ 'ਚ ਕਰਮਜੀਤ ਮਾਣੂਕੇ ਮੀਤ ਪ੍ਰਧਾਨ ਪਹੁੰਚੇ ਨੇ ਜੀ ਨੌਜਵਾਨ ਭਾਰਤ ਸਭਾ ਦੇ। ਅਸੀਂ ਪਿੰਡ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ। ਅੱਗੇ ਤੋਂ ਵੀ ਸਾਨੂੰ ਸਹਿਯੋਗ ਕਰਨ। ਅਸੀਂ ਵੱਧ ਚੜ੍ਹ ਕੇ ਨੌਜਵਾਨ ਭਾਰਤ ਸਭਾ ਕਨੀਓਂ ਦਸਤਾਰ ਮੁਕਾਬਲੇ ਕਰਾ ਦਿਖਾਵਾਂਗੇ ਪੰਜਾਬ ਪੱਧਰ ਤੇ।
ਸਾਡੀ ਨੌਜਵਾਨ ਭਾਰਤ ਸਭਾ ਦੀ ਜਿਹੜੀ ਲੁਧਿਆਣੇ ਦੀ ਇਕਾਈ ਆ, ਉਹਨਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀ ਗੋਸਲਾਂ ਪਿੰਡ ਦੇ ਵਿੱਚ। ਹਰ ਸਾਲ ਕਰਦੇ ਆ। ਦਸਤਾਰ ਮੁਕਾਬਲਾ ਕਰਵਾਇਆ ਗਿਆ ਸੀਗਾ। ਇਹ ਚੌਥਾ ਦਸਤਾਰ ਮੁਕਾਬਲਾ ਸੀ, ਜਿਸ 'ਚ 30 ਤੋਂ 35 ਬੱਚਿਆਂ ਨੇ ਭਾਗ ਲਿਆ ਸੀਗਾ। ਬਹੁਤ ਵਧੀਆ ਜੀ ਇਹ ਜਿਹੜਾ ਮੁਕਾਬਲਾ ਚੱਲਿਆ ਤੇ ਅੱਗੇ ਨਾਲੋਂ ਵੀ ਜ਼ਿਆਦਾ ਉਤਸ਼ਾਹ ਬੱਚਿਆਂ ਨੇ ਤੇ ਪਿੰਡ ਦੇ ਲੋਕਾਂ ਨੇ ਦਿਖਾਇਆ। ਅਸੀਂ ਇਹ ਉਪਰਾਲਾ ਇਸ ਕਰਕੇ ਕੀਤਾ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਸਾਹਿਬਜ਼ਾਦਿਆਂ ਦੀ ਗੱਲ, ਅਸਲੀ ਗੱਲ ਤੋਰੀ ਜਾਵੇ, ਜਿਹੜੀ ਅਸਲੀ ਉਹਨਾਂ ਦੀ ਵਿਚਾਰਧਾਰਾ ਸੀ, ਉਹਨਾਂ ਦੀ ਸੋਚ ਦੀ ਗੱਲ ਕੀਤੀ ਜਾਵੇ। ਅੱਜ ਦੇ ਸਮੇਂ ਇਸ ਕਰਕੇ ਵੀ ਜ਼ਰੂਰੀ ਹੋ ਜਾਂਦਾ, 2014 ਤੋਂ ਬਾਅਦ ਜਦੋਂ ਦੀ ਭਾਜਪਾ ਦੀ ਸਰਕਾਰ ਆਈ ਹੈ, ਇਹ ਹਰ ਤਰ੍ਹਾਂ ਦੇ ਅਗਾਂਹਵਧੂ ਤੇ ਇਨਕਲਾਬੀ ਲਿਟਰੇਚਰ ਦੇ ਉੱਪਰ, ਲਹਿਰਾਂ ਦੇ ਉੱਪਰ ਹਰ ਤਰੀਕੇ ਨਾਲ ਵਾਰ ਕਰ ਰਹੀ ਹੈ। ਸਾਹਿਬਜ਼ਾਦਿਆਂ ਦੀ ਤੇ ਗੁਰੂ ਸਾਹਿਬਾਨ ਦੀ ਜਿਹੜੀ ਸਾਰੀ ਲੜਾਈ ਹੈ, ਜਿਹੜੀ ਆਮ ਲੋਕਾਂ ਦੇ ਪੱਖ ਦੇ ਵਿੱਚ ਸੀ ਤੇ ਰਜਵਾੜਿਆਂ ਤੇ ਜਗੀਰਦਾਰਾਂ ਦੇ ਖਿਲਾਫ ਸੀਗੀ, ਉਸ ਵਿਰਾਸਤ ਨੂੰ ਮੇਟਣ ਵਾਸਤੇ ਬੀਜੇਪੀ ਨੇ ਐਲਾਨ ਕੀਤਾ ਵੀ 26 ਦਸੰਬਰ ਨੂੰ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਊਗਾ। ਅਸੀਂ ਇਹਦੀ ਸਖਤ ਨਿੰਦਾ ਕਰਦੇ ਹਾਂ। ਇਹ ਅਸਲ ਵਿੱਚ ਬੀਜੇਪੀ ਦਾ ਕਾਰਾ ਜਿਹੜਾ ਹੈਗਾ, ਉਹਦੇ ਪਿੱਛੇ ਇਹੀ ਉਹਨਾਂ ਦੀ ਸੋਚ ਆ ਕਿ ਸਿੱਖੀ ਦੇ ਪਿੱਛੇ ਜਿਹੜੀ ਵਿਚਾਰਧਾਰਾ ਗੱਲ ਕਰਦੀ ਆ, ਜਿਹੜੀ ਦਲਿਤਾਂ ਦੀ ਗੱਲ ਕਰਦੀ ਆ, ਆਮ ਕਿਸਾਨਾਂ ਦੀ ਗੱਲ ਕਰਦੀ ਆ, ਉਹਨੂੰ ਮੇਟਿਆ ਜਾਵੇ ਤੇ ਵੀਰ ਬਾਲ ਦਿਵਸ ਦਾ ਨਾਮ ਦੇ ਕੇ ਉਹਦੇ ਰਾਹੀਂ ਬੀਜੇਪੀ ਇਸ ਦਿਨ ਦੇ ਉੱਪਰ ਜਿਹੜੀ ਆਪਣੀ ਫਿਰਕੂ ਸਿਆਸਤ ਹੈਗੀ ਆ, ਉਹਦਾ ਪ੍ਰਚਾਰ ਕਰ ਸਕੇ। ਕਿਉਂਕਿ ਬੀਜੇਪੀ ਇਸ ਗੱਲ ਤੋਂ ਭਲੀ ਭਾਂਤ ਜਾਣਦੀ ਆ ਕਿ ਜਿੰਨਾ ਜਜ਼ਬਾ 300 ਸਾਲ ਸਿੱਖ ਲਹਿਰ ਨੇ ਆਮ ਲੋਕਾਂ ਦੇ ਵਿੱਚ ਕੁਰਬਾਨੀ ਤੇ ਤਿਆਗ ਦਾ ਭਰਿਆ, ਉਸ ਜਜ਼ਬੇ ਨੂੰ ਖਤਮ ਕੀਤਾ ਜਾਵੇ। ਉਸ ਜਜ਼ਬੇ ਨੂੰ ਖਤਮ ਨਹੀਂ ਕਰ ਸਕਦੇ, ਇਹ ਬੀਜੇਪੀ ਨੂੰ ਭਲੀ ਭਾਂਤ ਪਤਾ। ਉਹਨੂੰ ਖਤਮ ਕਰਨ ਦੀ ਬਜਾਏ ਉਹਨੂੰ ਧੁੰਦਲਾ ਕੀਤਾ ਜਾਵੇ। ਉਹਨੂੰ ਧੁੰਦਲਾ ਕਰਨ ਵਾਸਤੇ ਗੁਰੂਆਂ ਦੀ ਗੱਲ ਵੀ ਕਰਨਗੇ, ਉਹਨਾਂ ਦਾ ਨਾਮ ਵੀ ਲੈਣਗੇ, ਉਹਨਾਂ ਵਰਗੇ ਪਹਿਰਾਵੇ ਦੀ ਗੱਲ ਵੀ ਕਰਨਗੇ, ਪਰ ਉਹਨਾਂ ਦੀ ਸੋਚ ਤੇ ਵਿਚਾਰਧਾਰਾ ਨੂੰ ਖਤਮ ਕਰਨਗੇ ਸਾਡੇ ਸਿੱਖੀ ਦੇ ਧਰਾਤਲ ਤੇ ਖੜ੍ਹ ਕੇ। ਅਸੀਂ ਸਮਝਦੇ ਹਾਂ ਵੀ ਇਸ ਮਾਹੌਲ ਦੇ ਵਿੱਚ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੋਲਣਾ ਚਾਹੀਦਾ, ਜਿੱਥੇ ਹੋਰ ਸਿੱਖ ਸੰਗਤਾਂ ਨੂੰ ਬੋਲਣਾ ਚਾਹੀਦਾ, ਆਮ ਲੋਕਾਈ ਨੂੰ ਵੀ ਬੀਜੇਪੀ ਦੇ ਇਸ ਕਾਰੇ ਦਾ ਵਿਰੋਧ ਕਰਨਾ ਚਾਹੀਦਾ। ਤੇ ਪੰਜਾਬ ਦੀ ਜਿਹੜੀ ਨੌਜਵਾਨ ਹੈਗੇ ਆ, ਅੱਜ ਗੈਂਗਵਾਰ ਦੇ ਵਿੱਚ, ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਆ, ਪੰਜਾਬ ਦੀ ਧਰਤੀ ਨੂੰ ਛੱਡ ਕੇ ਰੁਜ਼ਗਾਰ ਦੀ ਆਸ ਦੇ ਵਿੱਚ ਬਾਹਰਲੇ ਮੁਲਕਾਂ ਦੇ ਵਿੱਚ ਧੱਕੇ ਖਾਂਦੇ ਫਿਰਦੇ ਆ, ਉਹਨਾਂ ਸਾਰਿਆਂ ਨੂੰ ਇੱਕ ਦਿਸ਼ਾ ਦਿਖਾਉਣ ਵਾਸਤੇ ਨੌਜਵਾਨ ਭਾਰਤ ਸਭਾ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਹੈ ਵੀ ਆਪਣੀ ਸਿੱਖ ਵਿਰਾਸਤ ਤੋਂ, ਕ੍ਰਾਂਤੀਕਾਰੀਆਂ ਦੀ ਵਿਰਾਸਤ ਤੋਂ ਸੇਧ ਲੈ ਕੇ ਅੱਜ ਦੇ ਮੁੱਦਿਆਂ ਨੂੰ ਮੁਖਾਤਬ ਹੋ ਕੇ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਈਏ। ਸੋ ਇਸ ਕਰਕੇ ਅਸੀਂ ਇਹ ਦਸਤਾਰ ਮੁਕਾਬਲਾ ਜਿਹੜਾ ਆਰਗੇਨਾਈਜ਼ ਕੀਤਾ ਸੀ, ਹਰ ਸਾਲ ਕਰਾਉਂਦੇ ਆ, ਅਗਲੇ ਸਾਲ ਵੀ ਕਰਵਾਇਆ ਜਾਊਗਾ।